Punjab ਦੇ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ ਔਰ ਉਹਨਾਂ ਮੁੱਦਿਆਂ ਉੱਤੇ ਹੀ ਗੱਲਬਾਤ ਕਰਨ ਪਹੁੰਚੇ ਹਾਂ ਅੱਜ B J P ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਜੀ ਦੇ ਘਰ। ਕਾਲੀਆ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਕਾਲੀਆ ਸਾਹਿਬ, ਮੈਂ ਇਨੀਸ਼ੀਅਲੀ ਜਿਸ ਚੀਜ਼ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀਗੀ, ਉਸ ਤੋਂ ਇਲਾਵਾ ਮੈਂ ਇੱਕ ਪਹਿਲਾਂ ਇੱਕ ਸਵਾਲ ਹੋਰ ਲੈਣਾ ਚਾਹੁੰਦਾ ਹਾਂ ਲਾਅ ਐਂਡ ਆਰਡਰ ਬਾਰੇ ਜਾਂ ਜੋ ਸਥਿਤੀਆਂ ਬਣਦੀਆਂ ਪਈਆਂ ਨੇ। ਜਲੰਧਰ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਕਤਲ ਹੋਇਆ। ਉਹ ਜਿਹੜਾ ਲੜਕਾ ਸੀ ਮਹਿਜ਼ ਸੋਲਾਂ ਸਤਾਰਾਂ ਵਰਿਆਂ ਦਾ ਸੀ ਔਰ B J P ਦੇ ਇੱਕ ਲੀਡਰ, ਵੱਡੇ ਲੀਡਰ ਦੇ ਨਾਲ ਐਸੋਸੀਏਟਡ ਸੀ, ਉਹਨਾਂ ਦੇ ਰਿਸ਼ਤੇਦਾਰ ਸੀਗੇ। ਚਲੋ, ਪੋਲੀਟੀਕਲ ਸਿਨੈਰੀਓ ਉਹਦਾ ਇੱਕ ਪਾਸੇ ਰੱਖਦੇ ਹਾਂ, ਬਟ ਇੱਕ ਕਤਲ ਹੋਇਆ ਇਹ ਤਾਂ ਆਪਾਂ ਕਹਿ ਸਕਦੇ ਹਾਂ। ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਜਾਂ ਇਸ ਕਤਲ ਨੂੰ ਤੁਸੀਂ ਕਿਵੇਂ ਅਸੈਸ ਕਰਦੇ ਹੋ?
ਗੱਲ ਇਹ ਕਿ ਜਦੋਂ ਦੀ aam admi party ਆਈ ਹੈ, ਉਦੋਂ ਕੋਈ ਨਾ ਕੋਈ ਫਿਰੌਤੀਆਂ, ਕਤਲੋ ਗਾਰਤ ਆਮ ਵੇਖਣ ਨੂੰ ਮਿਲਦਾ ਹੈ ਔਰ ਜਿਹੜੀ ਲਾਅ ਐਂਡ ਆਰਡਰ the situation ਹੈ, ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਦਿਨ ਪ੍ਰਤੀ ਦਿਨ। ਹੁਣ ਇਹੀ punjab police ਸੀ ਜਿਸ ਨੇ ਆਤੰਕਵਾਦ ਨਜਿੱਠਿਆ, ਠੀਕ ਹੈ ਨਾ? ਤਾਂ ਫਿਰ ਫਰਕ ਕਿੱਥੇ ਆਇਆ? ਫਰਕ ਆਇਆ ਕਿ ਜਦੋਂ ਦੀ aam admi party ਆਈ ਹੈ, punjab police ਪੁਲਿਸਿੰਗ ਕਰਨ ਤੋਂ ਇਲਾਵਾ ਉਹ ਹੋਰ ਕੰਮਾਂ 'ਚ ਬਿਜ਼ੀ ਹੋ ਗਈ। ਹੁਣ ਤੁਸੀਂ ਇਹ ਦੇਖੋ ਕਿ ਬਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਇਹ ਦਿੱਲੀ ਦੇ ਮੁੱਖ ਮੰਤਰੀ ਹੈ ਔਰ ਪੂਰਵ ਮੁੱਖ ਮੰਤਰੀ ਹੈ, ਤਾਂ ਇਹਨਾਂ ਨੂੰ ਸਿਕਿਉਰਿਟੀ ਦੇਣਾ ਦਿੱਲੀ ਸਰਕਾਰ ਦੀ ਜ਼ਿੰਮੇਵਾਰੀ ਹੈ, ਲੇਕਿਨ ਪੰਜਾਬ ਸਰਕਾਰ ਨੇ ਸੌ ਸੌ ਬੰਦਾ ਲਾਇਆ ਹੋਇਆ। ਹੁਣ ਜਿਹੜੇ ਉੱਥੋਂ ਨਿਕਾਲੇ ਗਏ ਲੀਡਰ aam admi party ਦੇ, ਉਹ ਇੱਥੇ ਆ ਕੇ ਡੇਰਾ ਪਾਇਆ ਹੋਇਆ। ਹੁਣ ਉਹਦੇ ਨਾਲ ਇੱਕ ਤਾਂ ਫਾਈਨੈਂਸ਼ੀਅਲ ਜਿਹੜਾ ਹੈਗਾ ਕੰਸਟ੍ਰੇਂਟਸ, ਰੈਵਨਿਊ ਉੱਤੇ ਬੋਝ ਪੈ ਰਿਹਾ ਔਰ ਜਿਹੜਾ ਮਲਟੀਪਲ ਕਮਾਂਡ ਸਿਸਟਮ ਹੈ, ਕਿਉਂਕਿ ਮੁੱਖ ਮੰਤਰੀ ਕੋਲ ਹੋਮ ਮਿਨਿਸਟਰੀ ਹੈ, ਮੁੱਖ ਮੰਤਰੀ ਜਿਹੜਾ ਹੈਗਾ ਹੀ is the head, ਲੇਕਿਨ ਡਿਊਲ ਅਥਾਰਟੀ ਦੇ ਕਾਰਨ ਐਡਮਿਨਿਸਟ੍ਰੇਸ਼ਨ ਨੂੰ ਪੇਸ਼ੋ ਪੇਸ਼ ਚ ਹੈ ਕਿ ਵੀ ਹੁਕਮ ਬਣੀਏ ਕਿਹਦਾ, ਸੋ is the police.
ਹੂੰ
ਸੋ ਇਹੀ ਕਾਰਨ ਹੈ ਕਿ ਅੱਜ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਹੈਗੀ, ਉਹ ਬਦ ਤੋਂ ਬਦਤਰ ਜਿਹੜੀ ਹੈਗੀ ਉਹ ਹੋ ਰਹੀ ਹੈਗੀ ਹੈ।
ਹੂੰ
ਔਰ ਨਸ਼ਿਆਂ ਦੀ ਗੱਲ ਜਿਹੜੀ ਹੈਗੀ ਹੈ, ਤੇ ਮੈਂ ਤਾਂ ਕਹਾਂਗਾ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਹੁਣ ਦੇ ਵਿਧਾਇਕ ਹੈਗੇ ਹੈ, ਭਾਵੇਂ ਸਸਪੈਂਡਡ ਹੈ, ਉਹਨਾਂ ਨੇ ਕਿਹਾ ਕਿ ਵੀ ਇਹ ਸਾਰਾ ਜਿੰਨਾ drug mafia, it has become a part of the regime.
ਹੂੰ
ਉਹਨਾਂ ਨੇ ਕਿਹਾ। ਤੋ ਆਫਟਰ ਆਲ ਜਿਹੜੀ ਗੱਲ ਉਹਨਾਂ ਨੇ ਦੇਖੀ ਹੈ ਔਰ ਪੁਲਿਸ 'ਚ ਵੀ ਰਹੇ ਹੈ ਔਰ ਉਹਨਾਂ ਦੀ ਅਸੈਸਮੈਂਟ ਜਿਹੜੀ ਹੈਗੀ ਹੈ, ਉਸ ਨੂੰ ਸੋਚਣਾ ਚਾਹੀਦਾ aam admi party ਨੂੰ ਕਿ ਬਈ ਤੁਹਾਡਾ ਹੀ ਵਿਧਾਇਕ ਇਹ ਗੱਲ ਕਹਿ ਰਿਹਾ ਹੈ ਤੇ ਕੋਈ ਨਾ ਕੋਈ ਸੱਚਾਈ ਹੈਗੀ।
ਹੂੰ ਕਾਲੀਆ ਸਾਹਿਬ, ਹੁਣ ਥੋੜਾ ਪੋਲੀਟੀਕਲ ਮੈਟਰਸ ਦੇ ਉੱਤੇ ਆਉਂਦੇ ਆ। ਜੋ ਸਥਿਤੀ ਇਸ ਵੇਲੇ ਚੱਲਦੀ ਪਈ ਹੈ, ਕਾਂਗਰਸ ਅਤੇ ਬੀਜੇਪੀ ਸੁਰਖੀਆਂ ਦੇ ਵਿੱਚ ਹੈ ਆਲ ਆਫ ਅ ਸਡਨ, ਖਾਸ ਤੌਰ ਦੇ ਉੱਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਬਾਰੇ ਚਰਚਾ ਚੱਲਦੀ ਹੈ। ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਵਿੱਚ ਇੱਕ ਵੱਡੇ ਚਿਹਰੇ ਵਜੋਂ ਜਾਣੇ ਜਾਂਦੇ ਆ, ਭਾਵੇਂ ਕਿ ਬੀਜੇਪੀ ਨੇ ਉਹਨਾਂ ਨੂੰ ਕੋਈ ਸਰਟਨ ਰੈਗੂਲੇਸ਼ਨ ਅਲਾਟ ਕੀਤਾ ਜਾਂ ਨਹੀਂ, ਭਾਵੇਂ ਕਿ ਉਹ ਦੇਖੇ ਵੀ ਘੱਟ ਗਏ ਆ, ਪਰ ਇਸ ਵੇਲੇ ਇਹ ਚਰਚਾ ਹੈ ਕਿ ਬੀਜੇਪੀ ਦੇ ਵਿੱਚੋਂ ਕੈਪਟਨ ਅਮਰਿੰਦਰ ਸਿੰਘ ਬਾਹਰ ਜਾ ਸਕਦੇ। ਉਹਨਾਂ ਦਾ ਬਿਆਨ ਵੀ ਤੁਸੀਂ ਸੁਣਿਆ ਹੋਣਾ ਇੱਕ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਆ ਕਿ ਮੈਨੂੰ ਬੜੀ ਯਾਦ ਆਉਂਦੀ ਹੈ ਕਾਂਗਰਸ ਦੀ। ਕਿਵੇਂ ਦੇਖਦੇ ਹੋ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਨੂੰ?
ਦੇਖੋ, ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੀ ਰਾਜਨੀਤੀ ਦੇ ਭੀਸ਼ਮ ਪਿਤਾਮਾ ਹੈ, ਠੀਕ ਹੈ, ਔਰ ਉਸ ਨਾਤੇ ਜਿਹੜੀ ਅਸੈਸਮੈਂਟ ਦਿੰਦੇ ਹੈ ਜਾਂ ਕਰਦੇ ਹੈ, ਉਹਨਾਂ ਦਾ ਆਪਣਾ ਇੱਕ ਲੰਬਾ ਰਾਜਨੀਤਿਕ ਜੀਵਨ ਹੈ, ਤੋਂ ਉਸ ਆਧਾਰ ਦੇ ਉੱਤੇ ਕਮੈਂਟ ਕਰਦੇ ਹੈ।
ਹੂੰ ਹੂੰ ਹੂੰ
ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਿੰਗ ਲੈ ਕੇ ਗੱਲ ਕੀਤੀ ਹੈ,
ਜੀ
ਦੇਖੋ, ਹਰ ਇੱਕ ਪਾਰਟੀ ਦਾ, ਹਰ ਇੱਕ ਰਾਜਨੀਤਿਕ ਪਾਰਟੀ ਦਾ ਆਪਣਾ ਇੱਕ ਸਿਸਟਮ ਹੈ, ਠੀਕ ਹੈ ਨਾ?
ਹੂੰ
ਹੁਣ ਕਾਂਗਰਸ ਜਿਹੜੀ ਹੈਗੀ ਹੈ, ਇੱਕ ਪਰਿਵਾਰ ਦੀ ਪਾਰਟੀ ਹੈ। ਹੁਣ ਤੁਸੀਂ ਇੱਥੋਂ ਫੋਨ ਮਿਲਾਣਾ ਕਿਸੇ ਨੇ ਵੀ, ਠੀਕ ਹੈ, ਜਿਹੜਾ ਵੀ ਕਾਂਗਰਸਮੈਨ ਹੈਗਾ, ਉਹ ਉੱਥੇ ਸੋਨੀਆ ਗਾਂਧੀ ਨਾਲ ਸਿੱਧੀ ਗੱਲ ਕਰ ਸਕਦਾ ਹੈ, ਰਾਹੁਲ ਗਾਂਧੀ ਨਾਲ ਕਰ ਸਕਦਾ ਹੈ, ਉਹਨਾਂ ਕੋਲੋਂ ਨਿਰਣੇ ਕਮਾਂਡ ਲੈ ਸਕਦਾ।
ਹੂੰ
ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਤਾਲੁਕ ਇਹ ਹੈਗਾ, ਉਹਦੇ ਵਿੱਚ ਆਪਣਾ ਇੱਕ ਸਿਸਟਮ ਹੈਗਾ, ਠੀਕ ਹੈ ਨਾ?
ਹੂੰ
ਹੁਣ ਹਰ ਇੱਕ ਸਿਸਟਮ ਦੇ ਪਲੱਸ ਪੁਆਇੰਟ ਵੀ ਹੈ, ਆਪਣੇ ਨੈਗੇਟਿਵ ਪੁਆਇੰਟਸ ਵੀ, ਡੀਮੈਰਿਟਸ ਵੀ, ਕਿਉਂਕਿ ਕੋਈ ਵੀ ਸਿਸਟਮ ਪਰਫੈਕਟ ਨਹੀਂ ਹੁੰਦਾ।
ਡੀਮੈਰਿਟਸ ਵੀ ਨੇ। ਹੂੰ
ਦੁਨੀਆ ਦਾ ਕੋਈ ਵੀ ਸਿਸਟਮ ਹੈ, ਕੋਈ ਵੀ ਪਰਫੈਕਟ ਨਹੀਂ।
ਹੂੰ
ਸੋ ਉਸ ਨਾਤੇ ਜਿਹੜਾ ਹੈਗਾ, ਸਾਡਾ ਜਿਹੜਾ ਕੰਸਲਟੈਂਸੀ ਦਾ ਸਿਸਟਮ ਹੈਗਾ, ਸਾਡਾ ਜਿਹੜਾ ਸਟੇਟ ਪ੍ਰੈਜ਼ੀਡੈਂਟ ਹੈ, ਜਦੋਂ ਇਲੈਕਸ਼ਨਸ ਆਉਂਦੇ ਹੈਗੇ, ਸਾਡੀ ਕੋਰ ਕਮੇਟੀ ਹੈ, ਇਲੈਕਸ਼ਨ ਕਮੇਟੀ ਹੈ, ਸਟੇਟ ਦੀ ਵੀ ਬਣੀ ਹੋਈ ਹੈ, ਠੀਕ ਹੈ।
ਹੂੰ
ਫਿਰ ਹੈਗਾ ਕਿ ਪਾਰਲੀਮੈਂਟਰੀ ਬੋਰਡ ਹੈਗਾ, ਉਹ that is a final authority, ਠੀਕ ਹੈ।
ਹੂੰ ਹੂੰ
ਔਰ ਉਹਦੇ ਵਿੱਚ ਜਿਹੜਾ ਸਿਸਟਮ ਦੇ ਵਿੱਚ ਤੁਸੀਂ ਜਦੋਂ ਕੋਈ ਵੀ ਨਿਰਣੇ ਲੈਣਾ ਹੁੰਦਾ, ਉਹ ਕੋਰ ਕਮੇਟੀ ਦੇ ਵਿੱਚ ਡਿਸਕਸ ਹੁੰਦਾ, ਫਿਰ ਉਹ ਅਧਿਅਕਸ਼ ਜਾ ਕੇ ਕਨਵੇ ਕਰ ਦਿੰਦਾ ਕੀ ਓਪੀਨੀਅਨ ਹੈਗਾ।
ਹੂੰ
ਸੋ ਉਹਦੇ ਵਿੱਚੋਂ ਕਈ ਵਾਰੀ ਉਹਨਾਂ ਨੂੰ ਲੱਗਦਾ ਹੈ ਕੈਪਟਨ ਸਾਹਿਬ ਨੂੰ ਕਿ ਵੀ ਉੱਥੇ ਆਸਾਨ ਸੀਗਾ ਗੱਲਬਾਤ ਕਰਨਾ, ਇੱਥੇ ਲੇਕਿਨ ਸਿਸਟਮ ਹੈ।
ਹੂੰ
ਆਪਾਂ ਕਹੀਏ ਕਿ ਵੀ ਸਿਸਟਮ ਨਹੀਂ ਹੈ, ਸਿਸਟਮ ਜਿਹੜਾ ਹੈਗਾ ਇੱਕ ਜਿਹਨੂੰ ਕਹਿੰਦੇ ਕਿ ਵੀ ਜੁਆਇੰਟ ਰਿਸਪੌਂਸਿਬਿਲਟੀ ਹੈ, ਜੁਆਇੰਟ ਕਮਿਊਨੀਕੇਸ਼ਨ ਹੁੰਦੀ ਹੈ, ਜਿਹੜਾ ਇੱਕ ਪ੍ਰਦੇਸ਼ ਦਾ ਇੱਕ ਓਪੀਨੀਅਨ ਹੈਗਾ, ਉਹ ਕੇਂਦਰ ਜਿਹੜੀ ਹਮੇਸ਼ਾ ਲੈਂਦੀ ਹੈ।
ਪਰ ਉਹ ਤਾਂ ਕਹਿੰਦੇ ਆ ਕਿ ਮੇਰੇ ਹਲਕੇ ਦੇ ਵਿੱਚ ਕਿਹਨੂੰ ਕੈਂਡੀਡੇਟ ਲਾਉਣਾ ਆ, ਉਹ ਵੀ ਮੇਰੇ ਤੋਂ ਓਪੀਨੀਅਨ ਨਹੀਂ ਲਿਆ ਜਾਂਦਾ, ਪੁੱਛਿਆ ਨਹੀਂ ਜਾਂਦਾ।
ਨਹੀਂ ਨਹੀਂ, ਦੇਖੋ, ਐਸਾ ਹੈ, ਹਾਲੇ ਇੱਕ ਸਾਲ ਪਿਆ ਲਗਭਗ, ਠੀਕ ਹੈ ਨਾ?
ਹੂੰ
ਤੋ ਸੋ ਮੈਂ ਉਹੀ ਤਾਂ ਤੁਹਾਨੂੰ ਦੱਸਿਆ ਕਿ ਵੀ ਜਦੋਂ ਇਲੈਕਸ਼ਨ ਕਮੇਟੀ ਦੀ ਮੀਟਿੰਗ ਹੋਏਗੀ ਸਟੇਟ ਦੀ, ਕੋਰ ਕਮੇਟੀ ਦੀ ਮੀਟਿੰਗ, ਉਹਦੇ ਚ ਮੈਂਬਰ ਹੈਗੇ ਆ, ਤੇ ਉਹਦੇ 'ਚ ਸਾਰਾ ਓਪੀਨੀਅਨ ਲਿੱਤਾ ਜਾਏਗਾ, ਹਰ ਇੱਕ ਸੀਟ ਬਾਰੇ ਲਏਗਾ, ਇੱਕ ਸੌ ਸਤਾਰਾਂ ਸੀਟਾਂ ਬਾਰੇ ਲਿਆ ਜਾਏਗਾ, ਕੈਪਟਨ ਸਾਹਿਬ ਕੋਲੋਂ ਵੀ ਓਪੀਨੀਅਨ ਲਿੱਤਾ ਜਾਏਗਾ ਔਰ ਜੋ ਵੀ ਓਪੀਨੀਅਨ ਹੋਏਗਾ, ਉਹ ਫਿਰ ਜਿਹੜਾ ਹੈਗਾ ਸਾਡਾ ਜਿਹੜੀ ਸਟੇਟ ਲੀਡਰਸ਼ਿਪ ਹੈਗੀ ਹੈ, ਉਹਦੇ ਦੁਆਰਾ ਸੈਂਟਰਲ ਲੀਡਰਸ਼ਿਪ ਨੂੰ ਕਨਵੇ ਕੀਤਾ ਜਾਏਗਾ।
ਹੂੰ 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 ਮਤਲਬ ਉਹ ਉਹ ਮਿਸ ਉਹ ਮਿਸ ਕਰ ਰਹੇ ਆ ਪੁਰਾਣੇ ਹੋਲਡ ਨੂੰ।
ਉਹ ਨਹੀਂ, ਹਾਂ, ਉਹ ਦਰਅਸਲ ਚ ਉਹ ਕਾਂਗਰਸ ਦੇ ਵਿੱਚ ਰਹੇ ਹੈ, ਠੀਕ ਹੈ ਨਾ?
ਹੂੰ ਹੂੰ
ਥੋੜੀ ਦੇਰ ਅਕਾਲੀ ਦਲ ਚ ਵੀ ਰਹੇ ਹੋਏ ਹੈ, ਠੀਕ ਹੈ ਨਾ?
ਹੂੰ
ਤਾਂ ਉਹਨਾਂ ਨੂੰ ਥੋੜਾ ਜਿਹਾ ਲੱਗਦਾ ਹੈ ਕਿ ਵੀ ਉੱਥੇ ਇਦਾਂ ਸੀਗਾ, ਇੱਥੇ ਇਸ ਤਰ੍ਹਾਂ, ਉਹ ਫਰਕ ਉਹਨੂੰ।
ਉਹ ਲਿਬਰਟੀ ਸੀ ਸ਼ਾਇਦ ਉੱਥੇ।
ਹਾਂ, ਉਹ ਮੈਂ ਹੀ ਤੁਹਾਨੂੰ ਕਿਹਾ ਨਾ, ਉੱਥੇ ਇੱਕ one family one family party ਹੈਗੀ ਹੈ, ਤਾਂ ਉਹ ਸਿੱਧੀ ਕਮਿਊਨੀਕੇਸ਼ਨ ਹੋ ਜਾਂਦੀ ਸੀਗੀ।
ਹੂੰ ਹੂੰ ਹੂੰ
ਇੱਥੇ ਜਿਹੜਾ ਕਮਿਊਨੀਕੇਸ਼ਨ ਜਿਹੜੀ ਹੈਗੀ ਹੈ, ਉਹ ਆਪਣਾ ਇੱਕ ਸਿਸਟਮ ਹੈ।
ਪਰ ਸਵਾਲ ਇਹ ਖੜ ਜਾਂਦਾ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਇਸ ਕਿਸਮ ਦੀ ਗੱਲ ਕਰ ਦਿੰਦੇ ਆ, ਹੁਣ ਬੀਜੇਪੀ ਦੇ ਬਾਰੇ ਜਦੋਂ ਗੱਲ ਕੀਤੀ ਜਾਂਦੀ ਹੈ, ਜਿਹੜੇ ਬੀਜੇਪੀ ਨੂੰ ਜਾਣਦੇ ਆ ਉਹ ਕਹਿੰਦੇ ਕਿ ਬੜੀ ਸਟ੍ਰਿਕਟ ਹੈ ਆਪਣੇ ਰੈਗੂਲੇਸ਼ਨਸ ਨੂੰ ਲੈ ਕੇ ਬੀਜੇਪੀ, ਤੇ ਇਹੋ ਜਿਹੀਆਂ ਚੀਜ਼ਾਂ ਐਕਸੈਪਟ ਕੀਤੀਆਂ ਜਾਣਗੀਆਂ ਬੀਜੇਪੀ ਦੇ ਵੱਲੋਂ?
ਨਹੀਂ, ਦੇਖੋ, ਗੱਲ ਇਹ ਹੈਗਾ ਕਿ ਕੈਪਟਨ ਸਾਹਿਬ ਦਾ ਮੈਂ ਤੁਹਾਨੂੰ ਦੱਸਿਆ ਕਿ ਉਹ ਭੀਸ਼ਮ ਪਿਤਾਮਾ ਹੈ ਪੰਜਾਬ ਦੀ ਰਾਜਨੀਤੀ ਦੇ।
ਹੂੰ
ਉਹਨਾਂ ਨੂੰ ਜਿਹੜੀ ਕੋਈ ਗੱਲ ਕਰਦੇ ਆ, ਉਹਨਾਂ ਦਾ ਇੱਕ ਆਪਣਾ ਐਕਸਪੀਰੀਅੰਸ ਹੈਗਾ, ਡਿਫਰੈਂਟ ਪਾਰਟੀ ਨੂੰ ਦੇਖ ਕੇ ਦੱਸਦੇ ਦੱਸਿਆ ਉਹਨਾਂ ਨੇ, ਐਕਸਪ੍ਰੈਸ ਕੀਤਾ ਹੈ।
ਹੂੰ ਹੂੰ
ਲੇਕਿਨ ਜਿੱਥੇ ਤੱਕ ਸਵਾਲ ਹੈਗਾ, ਉਹਨਾਂ ਦਾ ਓਪੀਨੀਅਨ ਹਰ ਇੱਕ ਇਸ਼ੂ ਦੇ ਉੱਤੇ ਪਾਰਟੀ ਲਈ ਬਹੁਤ ਇੰਪੋਰਟੈਂਟ ਹੈ ਔਰ ਲਿਆ ਜਾਏਗਾ, ਕੋਈ ਐਸੀ ਗੱਲ।
ਹੂੰ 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 ਤੁਸੀਂ ਐਜ਼ ਅ ਬੀਜੇਪੀ ਲੀਡਰ ਇਹ ਮੰਨਦੇ ਹੋ ਜਾਂ ਸਮਝਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਦਾ ਬੀਜੇਪੀ 'ਚ ਹੋਣਾ ਲਾਜ਼ਮੀ ਆ, ਜ਼ਰੂਰੀ ਹੈ ਔਰ ਚੰਗਾ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਹੈ, ਇੰਪੋਰਟੈਂਟ ਹੈ।
ਹੂੰ ਇੰਪੋਰਟੈਂਟ ਹੈ।
ਹਾਂ,
ਹੂੰ ਪਰ ਉਹਨਾਂ ਦੇ ਸਾਹਮਣੇ ਐ ਨਹੀਂ ਲੱਗਦਾ ਕਿ ਉਹਨਾਂ ਉਹਨਾਂ ਦੇ ਸਾਹਮਣੇ ਬਹੁਤ ਐਗਜ਼ਾਮਪਲਸ ਨੇ? ਹੁਣ ਅਸੀਂ ਜਿਹਦੇ ਗੱਲ ਕਰਦੇ ਹਾਂ, ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਆਏ, ਪਰ ਉਹਨਾਂ ਨੂੰ ਕੁਝ ਐਜ਼ ਸੱਚ ਅਥਾਰਟੀ ਅਪਾਇੰਟ ਨਹੀਂ ਕੀਤੀ ਗਈ। ਹਾਲਾਂਕਿ ਚਲੋ ਉਹਨਾਂ ਨੂੰ ਵਕਤੋਂ ਵਕਤ ਅਪਾਇੰਟ ਕੀਤਾ ਗਿਆ ਵੱਖ-ਵੱਖ ਥਾਵਾਂ ਤੇ ਜਾ ਕੇ ਬੀਜੇਪੀ ਨੂੰ ਰਿਪਰੈਜ਼ੈਂਟ ਕਰਨ ਦੇ ਵਾਸਤੇ, ਪਰ ਉਹਨਾਂ ਕੋਲ ਐਗਜ਼ਾਮਪਲਸ ਨੇ, ਰਵਨੀਤ ਬਿੱਟੂ ਆਉਂਦੇ, ਸੁਨੀਲ ਜਾਖੜ ਆਉਂਦੇ ਆ, ਆਉਣ ਸਾਰ ਉਹਨਾਂ ਨੂੰ ਬਹੁਤ ਵੱਡੇ ਅਹੁਦੇ ਦੇ ਦਿੱਤੇ ਜਾਂਦੇ ਆ।
ਦੇਖੋ, ਗੱਲ ਇਹ ਹੈ, ਹੁਣ ਜਦੋਂ ਇੱਕ ਸੀਨੀਅਰ ਮੋਸਟ ਹੋ ਜਾਂਦਾ, ਠੀਕ ਹੈ ਨਾ, ਹੁਣ ਉੱਥੇ ਹੁਣ ਅਸੀਂ ਕਹੀਏ ਕਿ ਵੀ ਉਹਨੂੰ ਸਮਾਲਰ ਰਿਸਪੌਂਸਿਬਿਲਟੀ ਤਾਂ ਆਣਾ ਨਹੀਂ, ਫਾਰਮਰ ਸੀਐਮ ਹੈ, ਠੀਕ ਹੈ ਨਾ?
ਹੂੰ
ਹੁਣ ਮੈਂ ਅਬ ਮੈਂ ਆਪਣੀ ਐਗਜ਼ਾਮਪਲ ਲੈਣਾ, ਠੀਕ ਹੈ ਨਾ?
ਹੂੰ ਹੂੰ
ਮੈਂ ਪਾਰਟੀ ਲੀਡਰ ਵੀ ਰਿਹਾ ਹੋਇਆ, ਠੀਕ ਹੈ ਨਾ? ਨੰਬਰ ਦੋ ਪੋਜੀਸ਼ਨ ਤੇ ਸੀਗਾ, ਠੀਕ ਹੈ? ਮੈਂ ਸਟੇਟ ਪ੍ਰੈਜ਼ੀਡੈਂਟ ਵੀ ਰਿਹਾ ਹੋਇਆ, ਤੇ ਹੁਣ ਮੈਂ ਕਹਾਂ ਕਿ ਵੀ ਹੁਣ ਜੇ ਬਾਕੀ ਐਕਟਿਵ ਹੋ ਗਏ, ਮੈਂ ਕਿਉਂ ਨਹੀਂ ਐਕਟਿਵ ਹੈਗਾ?
ਹੂੰ ਹੂੰ ਹੂੰ
And that's not there.
ਮੈਨੂੰ ਜਿੱਥੇ ਜ਼ਰੂਰਤ ਹੁੰਦੀ ਆ, ਪਾਰਟੀ ਮੈਨੂੰ ਬੁਲਾਉਂਦੀ ਹੈ, ਮੈਨੂੰ ਰਾਏ ਵੀ ਲੈਂਦੀ ਹੈ, ਮੈਨੂੰ ਜਿਹੜਾ ਹੈਗਾ ਕਿ ਅਕਮੋਡੇਟ ਵੀ ਕਰਦੀ ਹੈ। ਸੋ ਐਸਾ ਨਹੀਂ ਹੈ।
ਹੂੰ
ਸੋ ਇਸ ਲਈ ਉਹਨਾਂ ਦਾ ਅਹੁਦਾ, ਉਹਨਾਂ ਦਾ ਸਟੇਚਰ ਬਹੁਤ ਬੜਾ ਹੈ।
ਉਹਨਾਂ ਨੂੰ ਕੁਝ ਵੱਡਾ ਸਟੇਚਰ ਮਿਲ ਸਕਦਾ?
ਉਹ ਮਤਲਬ ਅਸੀਂ ਹੁਣ ਕਹੀਏ ਕਿ ਵੀ ਰਵਨੀਤ ਬਿੱਟੂ ਨਾਲ ਮੁਕਾਬਲਾ ਥੋੜੀ ਹੋ ਸਕਦਾ।
ਓਕੇ ਹੂੰ
ਠੀਕ ਹੈ ਨਾ?
ਹੂੰ
ਹਾਂ, ਉਹ ਉਹਨਾਂ ਦਾ ਮੁਕਾਬਲਾ ਥੋੜੀ ਹੋ ਸਕਦਾ।
ਨਹੀਂ ਹੂੰ ਹੂੰ ਨਹੀਂ, ਬੀਜੇਪੀ ਕੈਪਟਨ ਅਮਰਿੰਦਰ ਸਿੰਘ ਬਾਰੇ ਕੁਝ ਸੋਚ ਰਹੀ ਹੈ ਜਾਂ ਆਉਂਦੇ ਸਮੇਂ 'ਚ ਕੁਝ ਹੋ ਸਕਦਾ?
ਦੋ ਟੂ ਟਰਮ ਚੀਫ ਮਿਨਿਸਟਰ ਰਹੇ ਆ। ਦੇਖੋ, ਇਹ ਤਾਂ ਪਾਰਟੀ ਜਿਹੜਾ ਹੈਗਾ ਹਮੇਸ਼ਾ ਹਰ ਇੱਕ ਸਾਥੀ ਬਾਰੇ ਹਮੇਸ਼ਾ ਸੈਂਟਰਲ ਲੀਡਰਸ਼ਿਪ ਸੋਚਦੀ ਹੈ ਔਰ ਸਮੇਂ ਆਉਣ ਦੇ ਉੱਤੇ ਉਹ ਐਕਟ ਅਪਨ ਕਰਦੀ ਹੈ।
ਹੂੰ ਹੂੰ ਪਰ ਦੂਸਰੇ ਪਾਸੇ ਜਿਹੜੇ ਅਸੀਂ ਕਾਂਗਰਸ ਦੀ ਗੱਲ ਕਰਦੇ ਹਾਂ, ਸੁਖਜਿੰਦਰ ਰੰਧਾਵਾ ਬਹੁਤ ਮਤਲਬ ਸਹੀ ਤਰੀਕੇ ਨਾਲ ਬੋਲੇ ਇਨਫੈਕਟ ਕੈਪਟਨ ਅਮਰਿੰਦਰ ਸਿੰਘ ਬਾਰੇ, ਉਹਨਾਂ ਦੀ ਬੜੀ ਤਾਰੀਫ ਕੀਤੀ। ਇਹ ਉਹੀ ਸੁਖਜਿੰਦਰ ਰੰਧਾਵਾ ਜਿਹੜੇ ਪਾਰਟੀ ਦੇ ਵਿੱਚ ਜਦੋਂ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਉਦੋਂ ਉਹਨਾਂ ਦੀ ਤੋਹੀਨ ਵੀ ਕਰਦੇ ਨਜ਼ਰ ਆਏ। ਪਰ ਐ ਨਹੀਂ ਲੱਗਦਾ ਕਿ ਹੁਣ ਇੱਕ ਗਰਾਊਂਡ ਬਣਦੀ ਪਈ ਹੈ ਕਿ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਹੀ ਚਲ ਜਾਣ?
ਨਹੀਂ, ਮੈਨੂੰ ਨਹੀਂ ਲੱਗਦਾ ਜੀ, ਮੈਨੂੰ ਨਹੀਂ ਲੱਗਦਾ।
ਨਹੀਂ ਜਾਣਗੇ?
ਬਾਕੀ ਦੇਖੋ, ਮੈਂ ਇਸ ਬਾਰੇ ਜਿਹੜਾ ਹੈਗਾ ਕਿ ਵੀ ਮੈਨੂੰ ਲੱਗਦਾ ਨਹੀਂ।
ਹੂੰ
ਉਹਨਾਂ ਨੇ ਗੱਲ ਕੀਤੀ ਹੈ, ਮੈਂ ਤਾਂ ਤੁਹਾਨੂੰ ਦੱਸਿਆ ਕਿ ਇੱਕ ਇੱਕ ਪਰਸੈਪਸ਼ਨ ਹੈਗੀ ਹੈ ਕਿ ਵੀ ਡਿਫਰੈਂਟ ਐਂਗਲ ਜਿਹੜੇ, ਕਿਉਂਕਿ ਉਹਨਾਂ ਨੇ ਪਾਰਟੀ ਦੇ ਵਿੱਚ ਐਕਸਪੀਰੀਅੰਸ ਕੀਤਾ, ਉਹਦੇ ਪਲੱਸ ਪੁਆਇੰਟ ਵੀ ਹੈ, ਮਾਈਨਸ ਪੁਆਇੰਟਸ ਵੀ ਹੈ।
ਹੂੰ ਹੂੰ ਹੂੰ
ਉਹਨਾਂ ਨੇ ਇਸ ਨਾਤੇ ਉਹਨਾਂ ਨੇ ਕਮੈਂਟ ਕੀਤਾ ਹੈ।
ਹੂੰ
ਹੁਣ ਅੱਜ ਸੁਖਜਿੰਦਰ ਰੰਧਾਵਾ ਜੀ ਤਾਰੀਫ ਕਰ ਰਹੇ ਆ, ਠੀਕ ਹੈ ਨਾ, ਤੇ ਉਹ ਕਹਿੰਦੇ ਨੇ ਕਿ ਬਈ ਹੁਣ ਜਦੋਂ ਬੰਦਾ ਦੂਰ ਚਲਾ ਜਾਂਦਾ ਤੇ ਫਿਰ ਉਹਦੀ ਅੱਛਾਈਆਂ ਨਜ਼ਰ ਆਉਂਦੀਆਂ।
ਹੂੰ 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 ਅੱਛਾ, ਮੈਂ ਇੱਕ ਹੋਰ ਪੋਲੀਟੀਸ਼ੀਅਨ ਬਾਰੇ ਗੱਲ ਕਰਨੀ ਚਾਹੁੰਦਾ। ਨਵਜੋਤ ਸਿੰਘ ਸਿੱਧੂ ਦੁਬਾਰਾ ਸੁਰਖੀਆਂ 'ਚ ਨੇ, ਉਹਨਾਂ ਦੀ ਪਤਨੀ ਕਰਕੇ, ਨਵਜੋਤ ਕੌਰ ਸਿੱਧੂ ਕਰਕੇ। ਇਹ ਨਵਜੋਤ ਸਿੰਘ ਸਿੱਧੂ ਦੀ ਇੱਕ ਇੰਟਰਵਿਊ ਆਈ ਸੀ, ਉਹ 'ਚੋਂ ਕਹਿੰਦੇ ਕਿ ਮੈਂ ਮੇਰੇ ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰਸ ਨੇ ਉਹਨਾਂ ਨਾਲ ਕਾਫੀ ਮੇਰੀ ਨੇੜਤਾ ਆ, ਅਮਿਤ ਸ਼ਾਹ ਦਾ ਜ਼ਿਕਰ ਉਸ ਵੇਲੇ ਹੋਇਆ ਸੀਗਾ। ਉਸ ਤੋਂ ਬਾਅਦ ਕੰਟੀਨਿਊਸਲੀ ਇਹ ਗੱਲ ਚੱਲਦੀ ਰਹੀ ਕਿ ਹੋ ਸਕਦਾ ਹੈ ਨਵਜੋਤ ਨਵਜੋਤ ਸਿੰਘ ਸਿੱਧੂ ਬੀਜੇਪੀ ਜੁਆਇਨ ਕਰ ਸਕਦੇ ਹੈ। ਤੁਹਾਨੂੰ ਇਹ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦਾ ਬੀਜੇਪੀ 'ਚ ਆਣਾ ਹੋ ਸਕਦਾ ਆਉਂਦੇ ਸਮੇਂ 'ਚ?
ਦੇਖੋ, ਗੱਲ ਇਹ ਹੈ, ਨਵਜੋਤ ਸਿੰਘ ਸਿੱਧੂ ਨੇ ਉਹਨਾਂ ਨੂੰ ਪਾਰਟੀ ਨੇ ਮੈਂਬਰ ਪਾਰਲੀਮੈਂਟ ਬਣਾਇਆ, ਤਿੰਨ ਵਾਰੀ ਬਣਾਇਆ, ਚੌਥੀ ਵਾਰੀ ਉਹਨਾਂ ਨੂੰ ਰਾਜ ਸਭਾ ਵੀ ਦਿੱਤੀ, ਠੀਕ ਹੈ ਨਾ।
ਹੂੰ ਹੂੰ
ਹੁਣ ਉਸ ਤੋਂ ਬਾਅਦ ਉਹਨਾਂ ਦਾ ਜਿਹੜੀ ਰਾਜਨੀਤਿਕ ਇੱਛਾ ਹੈਗੀ ਆ ਉਹ ਪੂਰੀਆਂ ਨਹੀਂ ਹੋਈਆਂ, ਇਸ ਲਈ ਉਹ ਛੱਡ ਕੇ ਚਲੇ ਗਏ।
ਹੂੰ
ਜਦੋਂ ਛੱਡ ਕੇ ਗਏ ਹੈ, ਤੁਸੀਂ ਕਹਿ ਰਹੇ ਹੋ ਕਿ ਅਮਿਤ ਸ਼ਾਹ ਜੀ ਨਾਲ ਰਿਲੇਸ਼ਨਸ਼ਿਪ ਹੈ, ਤੇ ਉਦੋਂ ਉੱਥੇ ਕਹਿੰਦੇ ਸੀ ਮੈਂ ਤਾਂ ਜਮਾਂਦਰੂ ਕਾਂਗਰਸੀ ਹਾਂ, ਮੈਂ ਤਾਂ ਜੰਮਿਆ ਹੀ ਕਾਂਗਰਸੀ ਸੀਗਾ, ਤੇ ਫਿਰ ਇੰਨੀ ਦੇਰ ਪਾਰਟੀ ਭਾਰਤੀ ਜਨਤਾ ਪਾਰਟੀ ਕੀ ਕਰ ਰਹੇ ਸੀਗੇ?
ਹੂੰ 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 ਹੂੰ
ਤੇ ਹੁਣ ਜਦੋਂ ਉਧਰ ਗਏ ਆ ਤੇ ਨਾਲ ਮਿਸਿਸ ਨਵਜੋਤ ਕੌਰ, ਉਹਨਾਂ ਨੇ ਇਹ ਵੀ ਗੱਲ ਕਹੀ ਕਿ ਵੀ ਭਾਈ ਪੰਜ ਸੌ ਕਰੋੜ ਰੁਪਈਆ ਲੱਗਦਾ, ਠੀਕ ਹੈ ਨਾ, ਹਾਂਜੀ।
ਹੂੰ ਬੈਗ ਦੇਣਾ ਪੈਂਦਾ। ਹੂੰ
ਤੇ ਫਿਰ ਜਦੋਂ ਉਹਨਾਂ ਨੇ ਇਹ ਗੱਲ ਕਹੀ ਆ, ਫਿਰ ਬਾਅਦ ਚੋਂ ਕਹਿੰਦੇ ਸਾਡੇ ਤੋੜ ਮਰੋੜ ਕੇ ਜਿਹੜੀਆਂ ਹੈਗੀਆਂ ਗੱਲਾਂ ਕੀਤੀਆਂ ਪੱਤਰਕਾਰਾਂ ਨੇ, ਠੀਕ ਹੈ ਨਾ, ਕਿ ਵੀ ਸਾਨੂੰ ਸਹੀ ਅੰਦਾਜ਼ ਨਾਲ ਪੇਸ਼ ਨਹੀਂ ਕੀਤਾ ਗਿਆ।
ਹੂੰ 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 ਹੂੰ
ਨਾਲ ਇਹ ਵੀ ਗੱਲ ਕਹੀ ਕਿ ਬਈ ਸਾਨੂੰ ਚੀਫ ਮਿਨਿਸਟਰੀਅਲ ਕੈਂਡੀਡੇਟ ਪ੍ਰਧਾਨ ਬਣਾਇਆ ਜਾਵੇ ਤੇ ਚੀਫ ਮਿਨਿਸਟਰੀਅਲ ਕੈਂਡੀਡੇਟ ਬਣਾਇਆ ਜਾਵੇ।
ਹੂੰ
ਗੱਲ ਤਾਂ ਅਸਲੀ ਚਾਹ ਹੈ।
ਹੂੰ
ਤੇ ਔਰ ਮਿਸਿਸ ਨਵਜੋਤ ਕੌਰ ਆਪਣੇ ਤੌਰ ਤੇ ਬਿਆਨ ਨਹੀਂ ਦਿੰਦੀ, ਉਹਨੂੰ ਪਿੱਛੇ ਮਿਸਟਰ ਨਵਜੋਤ ਸਿੰਘ ਉਹਨਾਂ ਨੂੰ ਕਿਹਾ ਜਾਂਦਾ, ਉਹ ਕਿਹਾ ਜਾਂਦਾ ਤਾਂ ਹੀ ਉਹ ਦਿੰਦੇ ਆ ਬਿਆਨ।
ਹੂੰ ਅੱਛਾ।
ਹਾਂ, ਐਸਾ ਨਹੀਂ ਹੈ।
ਹੂੰ
There is a method in his madness. ਇਹ ਕੋਈ ਐਵੇਂ ਨਹੀਂ ਹੈਗਾ ਕਿ ਆਊਟ ਆਫ the air ਜਾ ਕੇ ਉਹਨੇ ਗੱਲ ਕਰਤੀ ਹੈਗੀ ਹੈ।
ਹੂੰ ਜਿਹੜਾ ਤੁਸੀਂ ਕਹਿੰਦੇ ਹੋ ਕਿ BJP ਚ ਰਹਿੰਦੇ ਉਹਨਾਂ ਦੀਆਂ ਸੋ ਕਾਲਡ ਸਿਆਸੀ ਇੱਛਾਵਾਂ ਪੂਰੀਆਂ ਨਹੀਂ ਹੋਈਆਂ, ਕੀ ਉਦੋਂ ਵੀ ਇਹੀ ਇੱਛਾ ਸੀਗੀ ਕਿ ਮੈਂ ਮੁੱਖ ਮੰਤਰੀ ਬਣਨਾ?
ਉਹ ਤਾਂ ਮੈਂ ਕੀ ਕਹਿ ਸਕਦਾ ਜੀ, ਇਸੇ ਲਈ ਬੰਦਾ ਸੈਟੀਸਫਾਈਡ ਹੀ ਨਹੀਂ ਹੋਇਆ ਜ਼ਿੰਦਗੀ ਦੇ ਵਿੱਚ।
ਹੂੰ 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 ਹੂੰ
ਹੁਣ ਤੁਸੀਂ ਇੱਕ ਬੰਦੇ ਨੂੰ ਅਹੁਦਾ ਮਿਲ ਜਾਂਦਾ, ਹੁਣ ਅਸੀਂ ਕਹੀਏ ਕਿ ਤੂੰ ਤੇ ਹੋਰ ਬਥੇਰੇ ਅਹੁਦੇ ਆ, ਉਹ ਤੂੰ ਉੱਤੇ ਬਥੇਰੇ ਅਹੁਦੇ ਆ, ਤੇ ਇੱਕ ਸਿਸਟਮ ਹੈ ਨਾ ਈਸ਼ਵਰ ਦਾ, ਠੀਕ ਹੈ ਨਾ, ਪੋਲੀਟੀਕਲ ਸੈਟਅਪ।
ਹੂੰ ਹੂੰ
ਹੁਣ ਕਿੱਥੇ ਕੁ ਬੰਦਾ ਸੈਟੀਸਫਾਈਡ ਹੁੰਦਾ, ਰੱਬ ਜਾਣੇ ਜੀ।
ਨਹੀਂ, ਤੁਸੀਂ ਆਪਣੇ ਪੋਲੀਟੀਕਲ ਕਰੀਅਰ ਦੇ ਬਿਨਾਂ ਤੇ ਦੱਸੋ, ਤੁਸੀਂ ਬੀਇੰਗ ਇਨ BJP ਤੁਸੀਂ ਐਕਸੈਪਟ ਕਰੋਗੇ ਨਵਜੋਤ ਸਿੰਘ ਸਿੱਧੂ ਦਾ ਵਾਪਸ ਆਉਣਾ BJP 'ਚ?
ਦੇਖੋ, ਮੈਨੂੰ ਨਹੀਂ ਲੱਗਦਾ ਪਾਰਟੀ ਐਕਸੈਪਟ ਕਰੇਗੀ, ਮੈਨੂੰ ਨਹੀਂ ਲੱਗਦਾ।
ਪਾਰਟੀ ਹੀ ਨਹੀਂ ਕਰੇਗੀ।
ਕਾਰਨ ਕੀ ਹੈਗਾ ਕਿ ਵੀ ਜਿਹੜੇ ਪਾਰਟੀ ਚੋਂ ਗਏ ਹੋਏ ਆ, ਬਹੁਤ ਸੀਨੀਅਰ ਲੋਕ ਵੀ ਗਏ ਆ ਸਾਡੇ ਚੋਂ, ਲੇਕਿਨ ਪਾਰਟੀ ਨੇ ਕਈ ਲੋਕਾਂ ਬਾਰੇ ਕੋਸ਼ਿਸ਼ ਵੀ ਕੀਤੀ ਪਰ ਯੈਸ ਨਹੀਂ ਹੋਈ, ਤੇ ਮੈਨੂੰ ਨਹੀਂ ਲੱਗਦਾ ਇਹਨਾਂ ਬਾਰੇ ਵੀ ਕੋਈ ਪਾਰਟੀ ਦੇ ਵਿੱਚ ਕੋਈ ਸਪੇਸ ਹੁਣ ਬਣੇਗੀ।
ਹੂੰ ਜੀ। ਜਿਵੇਂ ਤੁਸੀਂ ਕਹਿੰਦੇ ਹੋ ਕਿ ਪਾਰਟੀ ਵੱਲੋਂ ਪਾਰਟੀ ਦੇ ਵਿੱਚੋਂ ਕੋਸ਼ਿਸ਼ ਕੀਤੀ ਗਈ।
ਜਿਹੜੇ ਦੇਖੋ, ਪਾਰਟੀ ਨੇ ਦੂਸਰੀਆਂ ਪਾਰਟੀਆਂ ਦੇ ਲੋਕ ਸਾਡੇ ਚ ਆਏ ਹੈ, ਨੇਤਾ ਆਏ ਹੈਗੇ ਹੈ।
ਜੀ ਜੀ
ਪਾਰਟੀ ਨੇ, ਕਿਉਂਕਿ ਪਾਰਟੀ ਪੰਜਾਬ 'ਚ ਫੈਲ ਰਹੀ ਹੈ, ਪਾਰਟੀ ਦਾ ਜਿਹੜਾ ਹੈਗਾ ਕਿ ਵੀ ਸ਼ੀਰਸ਼ ਨੇਤਰਤਵ ਦਾ ਇਹ ਸੁਪਨਾ ਹੈਗਾ ਕਿ ਵੀ ਜਿਸ ਤਰ੍ਹਾਂ ਡਬਲ ਇੰਜਨ ਦੀਆਂ ਸਰਕਾਰਾਂ ਦੂਜੀਆਂ ਪ੍ਰਦੇਸ਼ਾਂ 'ਚ ਬਣੀਆਂ ਔਰ ਤਰੱਕੀ ਹੋਈ ਹੈ, ਬਿਹਤਰੀ ਹੋਈ ਹੈ, ਬਹਿਬੂਦੀ ਹੋਈ ਹੈ, ਤੇ ਉਹ ਪੰਜਾਬ 'ਚ ਵੀ ਹੋਵੇ, ਤੇ ਉਸ ਨਾਤੇ ਜਿਹੜੇ ਹੈਗੇ ਦਰਵਾਜ਼ੇ ਖੁੱਲ੍ਹੇ ਹੈਗੇ, ਤੇ ਇਸ ਲਈ ਜਿਹੜਾ ਹੈਗਾ ਦੂਸਰੀਆਂ ਪਾਰਟੀਆਂ ਸ਼ਾਮਲ ਕੀਤੇ।
ਹੂੰ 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 ਹੂੰ
ਲੇਕਿਨ ਜਿਹੜੇ ਪਾਰਟੀ 'ਚੋਂ ਚਲੇ ਗਏ ਆ ਉਹਨਾਂ ਦੀ ਵਾਪਸੀ ਐਡੀ ਸੌਖੀ ਨਹੀਂ।
ਹੂੰ ਹੂੰ ਅੱਛਾ, ਮੈਂ ਮੇਰਾ ਸਵਾਲ ਐਕਚੁਅਲੀ ਇਹ ਸੀਗਾ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਾਰਟੀ ਦੇ ਅੰਦਰੋਂ ਕੁਝ ਕਈ ਵਾਰੀ ਆਵਾਜ਼ਾਂ ਉੱਠੀਆਂ ਕਈ ਲੀਡਰਸ ਬਾਰੇ, ਪਰ ਹਾਈ ਕਮਾਨ ਵੱਲੋਂ ਐਕਸੈਪਟੈਂਸ ਨਹੀਂ ਹੋਈ, ਕੀ ਨਵਜੋਤ ਸਿੰਘ ਸਿੱਧੂ ਬਾਰੇ ਪਾਰਟੀ ਦੇ ਅੰਦਰੋਂ ਕਿਸੇ ਕਿਸਮ ਦੀ ਆਵਾਜ਼ ਉੱਠਦੀ?
ਨਹੀਂ, ਨਹੀਂ,
ਨਹੀਂ, ਬਿਲਕੁਲ ਨਹੀਂ। ਓਕੇ, ਚਲੋ ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਹੁਣ ਆਪਾਂ ਇਹਨੂੰ ਕਨਕਲੂਡ ਵੀ ਕਰਦੇ ਹਾਂ। ਜੋ ਜੋ ਸਥਿਤੀ ਹੈਗੀ ਹੈ ਇਸ ਵੇਲੇ, ਵੀਹ ਸੌ ਸਤਾਈ ਸਿਰ ਤੇ ਹੈ, ਤੁਸੀਂ ਕਿਵੇਂ ਦੇਖਦੇ ਹੋ BJP ਦੀ ਤਿਆਰੀਆਂ ਨੂੰ ਜਾਂ ਆਉਂਦੇ ਸਮੇਂ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ, ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਸਰਕਾਰ ਬਣਾਉਣਾ ਚਾਹੁੰਦੀ ਹੈ, ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੇ, ਇੱਕ ਸੁਪਨਾ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਵੇਖਿਆ ਹੈ।
ਹੂੰ ਹੂੰ ਹੂੰ
ਠੀਕ ਹੈ ਕਿ ਭਾਰਤੀ ਜਨਤਾ ਪਾਰਟੀ ਜੈਸੀ ਕਹੀਏ, ਉਸ ਤੋਂ ਪਹਿਲਾਂ ਜਨਤਾ ਪਾਰਟੀ, ਉਸ ਤੋਂ ਪਹਿਲਾਂ ਅਖਿਲ ਭਾਰਤੀ ਜਨਸੰਘ, ਠੀਕ ਹੈ ਨਾ, ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਇੰਸ 'ਚ ਰਹੇ ਔਰ ਅਲਾਇੰਸ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਾ, ਵਿਕਾਸ ਇਸ ਨੂੰ ਮਜ਼ਬੂਤ ਕੀਤਾ ਹੈ, ਠੀਕ ਹੈ।
ਹੂੰ ਜੀ।
ਔਰ ਲੇਕਿਨ ਦੋ ਹਜ਼ਾਰ ਬਾਈ ਦਾ ਜਿਹੜਾ ਇਲੈਕਸ਼ਨ ਹੈਗੀ ਉਹ ਵਾਟਰਸ਼ੈਡ ਹੈ।
ਉਸ ਤੋਂ ਪਹਿਲਾਂ ਅਸੀਂ ਕਹੀਏ ਕਿ ਵੀ ਐਨਡੀਏ ਚੋਂ ਸ਼੍ਰੋਮਣੀ ਅਕਾਲੀ ਦਲ ਹੀ ਬਾਹਰ ਆਇਆ, ਭਾਰਤੀ ਜਨਤਾ ਪਾਰਟੀ ਨੇ ਨਹੀਂ ਕੀਤਾ, ਉਹ ਹੀ ਬਾਹਰ ਆਇਆ। ਔਰ ਉਸ ਤੋਂ ਬਾਅਦ ਇੱਕ ਨਿਰਣੈ ਲਿੱਤਾ ਗਿਆ ਭਾਰਤੀ ਜਨਤਾ ਪਾਰਟੀ ਨੇ ਕਿ ਅਸੀਂ ਇਕੱਲੇ ਆਪਣੇ ਬਲਬੂਤੇ ਤੇ ਅਸੀਂ ਪਾਰਟੀ ਨੂੰ ਬਣਾਵਾਂਗੇ, ਔਰ ਬਣ ਰਹੀ ਹੈ।
ਹੂੰ।
ਤੁਸੀਂ ਬਾਈ ਦੇ ਵਿੱਚ ਚੁਹੱਤਰ ਸੀਟਾਂ ਤੇ ਅਸੀਂ ਲੜੇ ਔਰ ਪੀਐਲਸੀ ਨਾਲ ਸਮਝੌਤਾ ਹੋਇਆ, ਉਦੋਂ ਕੈਪਟਨ ਸਾਹਿਬ ਪੀਐਲਸੀ ਦੇ ਹੈੱਡ ਸੀਗੇ, ਠੀਕ ਹੈ ਨਾ ਜੀ। ਫਿਰ ਹੈਗਾ ਕਿ ਬਈ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ, ਠੀਕ ਹੈ, ਉਹ ਦੁਨੀਆ 'ਚ ਨਹੀਂ ਰਹੇ, ਹੁਣ ਉਹਨਾਂ ਦੀ ਪਾਰਟੀ ਨਾਲ ਹੋਇਆ, ਭਾਵੇਂ ਉਹ ਰਿਜ਼ਲਟਸ ਨਹੀਂ ਆਏ, ਲੇਕਿਨ ਉਹਦੇ ਬਾਅਦ ਫਿਰ ਇਹ ਹੈਗਾ ਕਿ ਵੀ ਅਸੀਂ ਪੱਚੀ ਦਾ ਚੁਣਾਵ ਦੇਖਿਆ, ਤੇਰਾਂ ਤੇਰਾਂ ਸੀਟਾਂ ਤੇ ਚੁਣਾਵ ਲੜਿਆ ਹੈ ਔਰ ਸਾਡਾ ਵੋਟ ਵੋਟ ਸ਼ੇਅਰ ਬੜਿਆ ਹੈਗਾ।
ਹੂੰ। ਹੂੰ।
ਹੁਣ ਅਸੀਂ ਜਿਹੜਾ ਹੈਗਾ ਬਲਾਕ ਸਮਤੀਆਂ ਦੇ ਇਲੈਕਸ਼ਨਸ ਦੇ ਵਿੱਚ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਆਪਣੇ ਕੈਂਡੀਡੇਟਸ ਉਤਾਰੇ, ਸਿੰਬਲ ਦੇ ਉਤਾਰੇ ਹੋਏ, ਉਹਦਾ ਵੀ ਰਿਜ਼ਲਟ ਦੇਖਦੇ ਕੀ ਆਏਗਾ।
ਹੂੰ।
ਤੋ ਉਸ ਨਾਤੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਆਪਣੇ ਦਮ ਦੇ ਉੱਤੇ ਇੱਥੇ ਡਬਲ ਇੰਜਨ ਦੀ ਸਰਕਾਰ ਲੈਣਾ ਚਾਹੁੰਦੀ ਹੈ।
ਹੂੰ।
ਹਾਂ, ਆਂਦੇ ਹੋਏ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਉਹਦੇ ਨੇੜੇ ਪੋਸਟ ਪੋਲ ਅਲਾਇੰਸ ਹੁੰਦਾ ਹੈ ਜਾਂ ਪ੍ਰੀ ਪੋਲ ਅਲਾਇੰਸ ਹੁੰਦਾ, ਇਹ ਸਾਡਾ ਹਾਈ ਕਮਾਂਡ ਤੈਅ ਕਰਦਾ ਹੈ।
ਹੂੰ।
ਸੋ ਅੱਜ ਦੀ ਸਥਿਤੀ ਤੇ ਇਹ ਹੈ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.